ਤਰ ਮੋਗਲੋ ਵਿੱਚ ਕਪੜਾ ਵਪਾਰੀ ਤੋਂ ਚਾਰ ਮੁਲਜ਼ਮਾਂ ਨੇ 60 ਲੱਖ ਰੁਪਏ ਦੀ ਫਿਰੋਤੀ ਮੰਗੀ ਹੈ ਤੇ ਜਾਨੂ ਮਾਰਨ ਦੀਆਂ ਧਮਕੀਆਂ ਜਿਹੜੇ ਕਿ ਗੈਂਗਸਟਰ ਅਰਸ਼ ਡੱਲਾ ਦੇ ਨਾਮ ਤੇ ਮੰਗੀਆਂ ਜਾ ਰਹੀਆਂ ਨੇ ਤਾਂ ਦੱਸਿਆ ਕਿ ਚਾਰੇ ਮੁਲਜ਼ਮ ਗ੍ਰਿਫਤਾਰ ਹੋ ਗਏ ਨੇ ਤੇ ਇਸ ਤੋਂ ਪਹਿਲਾਂ ਇੱਕ ਮੁਲਜ਼ਮ ਖਿਲਾਫ ਪਹਿਲਾਂ ਵੀ ਕੇਸ ਦਰਜ ਹੈ ਤਾਂ ਹੋਏ ਗਏ ਮੋਬਾਈਲ ਅਤੇ ਪੈਸਿਆਂ ਦੀ ਮੰਗ ਜਿਹੜੀ ਕੀਤੀ ਗਈ ਹੈ ਤੇ ਸਬੰਧਿਤ ਜਾਣਕਾਰੀ ਦਿੰਦੇ ਹੋਏ ਐਸਪੀ ਡੀ ਬਾਲਕ੍ਰਿਸ਼ਨ ਸਿੰਘਲਾ ਨੇ ਦੱਸਿਆ ਕਿ ਗੈਂਗਸਟਰ ਅਰਸ਼ ਡੱਲਾ ਦੇ ਨਾਂ ਤੇ ਚਾਰ ਮੁਲਜ਼ਮਾਂ ਨੇ ਕਪੜਾ ਵਪਾਰੀ ਨੂੰ ਜਾਨੂ ਮਾਰਨ ਦੀ ਧਮਕੀ ਦਿੱਤੀ ਸੀ ਪੁਨਾ ਨੂੰ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕੀਤੇ ਗਏ ਸਿਮਰਨਜੀਤ ਸਿੰਘ ਕਰਨ ਕੁਮਾਰ ਸੰਦੀਪ ਸਿੰਘ ਅਤੇ ਸੋਨੂ ਕੁਮਾਰ ਪਹਿਲਾਂ ਉਸ ਕਪੜਾ ਵਪਾਰੀ ਦੇ ਨਾਲ ਕੰਮ ਕਰਦੇ ਸਨ ਕਰਨ ਕੁਮਾਰ ਜੋ ਕਿ ਯੂਪੀ ਦਾ ਰਹਿਣ ਵਾਲਾ ਉਸ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ ਅੱਜ ਮੋਗਾ ਪੁਲਿਸ ਵੱਲੋਂ ਅਸੀਂ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ ਉਸ ਉਸ ਤੋਂ 60 ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ ਉਸ ਵੇਲੇ ਮੋਗਾ ਪੁਲਿਸ ਨੇ ਡੀਐਸਪੀ ਸਿਟੀ ਐਸਐਚਓ ਸਿਟੀ ਨੇ ਬੜੀ ਉਸਤੈਦੀ ਨਾਲ ਕੰਮ ਕਰਦੇ ਹੋਏ ਇਹ ਇਨਾਂ ਨੂੰ ਚਾਰ ਜਿਹੜਾ ਗੈਂਗ ਹੈਗਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ ਇਹ ਜਿਹੜਾ ਇਹਨਾਂ ਵਿੱਚੋਂ ਇੱਕ ਸਿਮਰਨਜੀਤ ਕਰਨ ਸੰਦੀਪ ਤੇ ਸੋਨੂ ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਆ ਇਹਨਾਂ ਚ ਜੇ ਸਿਮਰਨਜੀਤ ਸਿੰਘ ਸੀ ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ ਇਸ ਨੇ ਇਹ ਸਾਰੀ ਜਿਹੜੀ ਹੈਗੀ ਹੈ ਅ ਪਲਾਨ ਬਣਾਇਆ ਹੈਗਾ ਤੇ ਇਨਾਂ ਨੂੰ ਕਾਲ ਕਰਵਾਈ ਹੈਗੀ ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿਪਾ ਹੈਗਾ ਉਸ ਤੋਂ ਇਹਨਾਂ ਨੇ ਇੱਕ SIM ਲਿਆ ਸੀ ਜੋ SIM ਜਸਵੀਰ ਕੌਰ ਦੇ ਨਾਮ ਤੇ ਸੀ ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ ਚ ਪਤਾ ਲੱਗਦਾ ਪਿਆ ਉਹ ਵੀ ਇੱਕ ਜਿਹੜਾ ਮੋਬਾਈਲ ਸੀ ਉਹ ਇਹਨਾਂ ਨੇ 6 ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਕਿਸੇ ਦਾ ਤੇ ਉਹਨਾਂ ਉਹ SIM ਨੂੰ ਇਹਨਾਂ ਨੇ ਇਸ ਸਵਾਰ ਦਸ ਵਿੱਚ ਯੂਜ਼ ਕੀਤਾ ਹੈਗਾ ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ ਕਰਨ ਸੰਦੀਪ ਤੇ ਸੋਨੂ ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ ਤੇ ਸੰਦੀਪ ਕੁਮਾਰ ਨੇ ਮੋਬਾਈਲ ਇਹਨਾਂ ਨੂੰ SIM ਦਿੱਤਾ ਸੀ ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫ ਆਈ ਆਰ ਰਜਿਸਟਰਡ ਹੋਈ ਹੋਈ ਹੈਗੀ ਇਹ ਆਪਣੀ ਨੰਬਰ ਤੇ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ ਨਹੀਂ ਇਹਨਾਂ ਨੇ ਨਾਰਮਲ ਇਥੋਂ ਕਿਸੇ ਜਦੋਂ ਦੱਸਿਆ ਨੇ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ ਉਸ ਤੋਂ ਇਹਨਾਂ ਨੇ ਸਿੰਪਲ ਕਾਲ ਡਾਇਰੈਕਟ ਕਾਲ ਕੀਤੀ ਸੀ ਸਾਰੇ ਲਿੰਕ ਚ ਕਿਵੇਂ ਆਏ ਇੱਕ ਦੂਜੇ ਦੇ ਨਹੀਂ ਇਹ ਕਿ ਪਹਿਲਾਂ ਯਾਰ ਦੋਸਤ ਨੇ ਪਿੱਛੇ ਯੂਪੀ ਦੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇਤੋਂ ਹੀ ਜੋ ਮੋਗੇ ਦੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਨੇ। ਕਿਸੇ ਦਾ ਨਾਮ ਲੈ ਕੇ ਅਰਜ਼ੀ ਮੰਗੀ ਸੀ। ਇਹਨਾਂ ਨੇ ਜੋ ਮੋਗੇ ਦਾ ਇੱਕ ਅਰਸ਼ ਡੱਲਾ ਨਾਮ ਦਾ ਗੈਂਗਸਟਰ ਹੈ ਜਿਹੜਾ ਜਿਹੜਾ ਹੁਣ ਉਹਨਾਂ ਨੂੰ ਤਵਾਦੀ ਵੀ ਕੋਸ਼ਿਸ਼ ਕਰ ਦਿੱਤਾ ਗਿਆ। ਉਸ ਦੇ ਨਾਮ ਤੇ ਇਹਨਾਂ ਨੇ ਰੰਗਦਾਰੀ ਮੰਗੀ ਸੀ। ਇਹ ਰੈਸਟ ਕਮੀ ਜਰੀ। ਇਹ ਹਾਂ ਚਾਰੇ ਅਸੀਂ ਰੈਸਟ ਕਰ ਲਿੱਤੇ ਗਿਆ ਤੇ ਇਹਨਾਂ ਵੱਲੋਂ ਇੱਕ ਮੋਬਾਈਲ ਫੋਨ ਜਿਹੜਾ ਵਾਰਦਾਸ ਚ ਮੋਬਾਈਲ ਫੋਨ ਸੀ ਪਰ ਤੇ ਉਹ ਸਾਰੇ ਚਾਰਾਂ ਦੀ ਉਮਰ ਕਿੰਨੀ ਹੈ? ਚਾਰਾਂ ਦੀ ਉਮਰ तकरीबन 25 ਤੋਂ 30 ਸਾਲ ਦੇ ਵਿੱਚ ਹੈ ਕਿਨੇ ਹੋਰ ਵੀ ਕੁਛ ਰਿਕਵਰੀ ਹੋਇਆ ਸਾਰਾ ਇਹ ਨਹੀਂ ਹਜੇ ਹਾਈ ਅਸੀਂ ਇਹਨਾਂ ਨੂੰ ਮੋਬਾਈਲ ਫੋਨ ਹੀ ਜਿਹੜਾ ਹੈਗਾ ਰਿਕਵਰ ਕੀਤਾ ਹੈਗਾ ਬਾਕੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਆ ਤੇ ਪਤਾ ਕਰਦੇ ਪਏ ਆ ਕਿ ਬਾਕੀ ਜਿਹੜੇ ਇੱਕ ਜਾਂ ਕਰਨ ਹੈਗਾ ਉਹਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਰਜਿਸਟਰਡ ਹੈਗਾ ਤੇ ਹੋਰ ਵੀ ਵਾਰਦਾਤਾਂ ਚਾਹੀਏ ਹੋ ਸਕਦੇ ਇਨਵੋਲ ਕੰਪਲੀਟਡ ਵੱਲੋਂ ਕੋਈ ਇਹਨਾਂ ਨੂੰ ਫਰੋਕਤੀ ਦੀ ਜਿਹੜੀ ਰਾਸ਼ੀ ਮੰਗੀ ਗਈ ਸੀ ਉਹਦੇ ਵਿੱਚ ਕੁਝ ਦੇਣ ਦੀ ਕੋਈ ਹੋ ਗਈ ਸੀ ਕਿ ਡੀਲ ਪੱਕੀ ਨਹੀਂ ਇਹ ਹਜੇ ਇਹਨਾਂ ਨੇ ਕਾਲਾਂ ਕੀਤੀਆਂ ਸੀ ਇਹਨਾਂ ਨੂੰ ਉੱਥੇ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜਿਹੜਾ ਤੁਸੀਂ ਪੁੱਛਦੇ ਪਏ ਹੋ ਹੈਗੇ ਹੋ ਤਾਂ ਜਿਹੜੀ ਉਹ ਅਸੀਂ ਪਤਾ ਕਰਾਂਗੇ ਉਹ ਕੀ ਗੱਲਬਾਤ ਹੋਈ ਸੀ ਤਿੰਨ ਕਾਲ ਜ਼ਰੂਰ ਕੀਤੇ ਅਗੇ ਅਸੀਂ